ਠੰਡੀ ਪਈ ਹੈ। ਹੁਸ਼ਿਆਰਪੁਰ ਜ਼ਿਲ੍ਹਾ ਹੈ, ਪੰਜਾਬ ਦਾ ਸਭ ਤੋਂ ਵੱਧ ਬਾਗਾਂ ਵਾਲਾ, ਪੜ੍ਹਿਆ ਲਿਖਿਆ ਪੰਜਾਬ ਦਾ ਪਿੰਡਾਂ ਵਾਲਾ। ਆਓ ਕਾਕੇ ਕਾਰੀ ਸਾਰੀ ਦੇ ਇਲਾਕੇ ਦਾ ਖਿਡਾਰੀ ਹਰਖੋ ਵਾਲੀਆ ਮੇਸ਼ੀ Kabaddi ਪਾ ਰਿਹਾ। ਚਾਰ ਨੇ, ਚਾਰਾਂ ਦੇ ਵਿੱਚੋਂ ਕਹਿੰਦੇ ਸ਼ੂਸ਼ਕ ਦਾ ਫੂਲਾ, ਹੱਥ ਪਹਿਲਾਂ ਪੱਟ ਤੇ ਪਿਆ, ਫੇਰ ਗਿੱਟੇ ਤੇ, ਫੇਰ ਲੱਕ ਫੜਿਆ ਗਿਆ। ਅੱਜ ਦੇ ਦਿਨ ਦਾ ਪਹਿਲਾ ਜੱਫਾ, ਅੱਜ ਦੇ ਦਿਨ ਦਾ ਪਹਿਲਾ ਜੱਫਾ, ਅੱਜ ਦੇ ਦਿਨ ਦਾ ਪਹਿਲਾ ਜੱਫਾ, ਸ਼ੂਸ਼ਕ ਦਾ ਫੂਲਾ, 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 ਫੂਲਾ ਤੇ ਮੇਸ਼ੀ ਮੇਰੇ ਵੀਰੋ।
ਸਿਰਾ ਲੱਗ ਗਿਆ, ਸਵਾਦ ਆ ਗਿਆ। ਸਾਰਾ ਭੁਲੱਥ ਨੱਚਦਾ ਹੈ ਵੀ ਸਿਰੇ ਦੀ ਖੇਡ ਜਿਹੜੀ ਹੈ ਇਸ ਵੇਲੇ ਖੇਡੀ ਜਾ ਰਹੀ ਹੈ, ਪਰ ਤੇ ਜਾ ਜੁੜਿਆ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਉਧਰ ਲੱਕੀ ਸਪਰਾ ਜੀ ਉਹਨਾਂ ਦਾ, ਸੰਦੀਪ ਜੰਟੀ ਜੀ ਉਹਨਾਂ ਦਾ, ਭਾਗਦੀਪ ਸਾਡੇ ਵੀਰ USA ਤੋਂ ਤੇ ਰਮਨ ਸਿੱਧੂ ਕੌਂਕਿਆਂ ਵਾਲਾ ਉਚੇਚੇ ਤੌਰ ਤੇ ਕਹਿੰਦੇ ਪੁੱਜਾ ਹੋਇਆ ਅਮਰੀਕਾ ਤੋਂ। ਵਿਸ਼ੇਸ਼ ਤੌਰ ਤੇ ਧੰਨਵਾਦ ਆ। ਚੋਲੇ ਦਾ ਅਰਸ਼, ਕੁਲਵੰਤ ਸਿੰਘ ਦਾ ਪੁੱਤਰ, ਸੁਖਮਨ ਦਾ ਵੀਰ, ਐਨ ਕਰਾਉ ਧੰਨ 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 ਧੰਨ।
ਅੜ ਗਿਆ ਪੁਆਇੰਟ ਪੁਆਇੰਟ ਜਾਫੀ ਦਾ ਮੇਰੇ ਵੀਰ।
ਜਾਫੀ ਦਾ, ਕਰਨ ਜਿਵੇਂ ਕਹਿੰਦੇ ਹੁੰਦੇ ਆ ਗੱਗੀ, ਦਾਣਾ ਪਾਣੀ ਖਿੱਚ ਕੇ ਲਿਜਾਂਦਾ ਹੈ, ਕੌਣ ਕਿਸੇ ਦੀਆਂ ਖਾ ਗੱਗੀ ਦਾਣਾ ਪਾਣੀ ਖਿੱਚ ਕੇ ਲਿਜਾਂਦਾ ਹੈ, ਕੌਣ ਕਿਸੇ ਦੀਆਂ ਖਾਂਦਾ ਹੈ। ਗੁਰਮਨ, ਇਹ ਦਾਣੇ ਪਾਣੀ ਦੀਆਂ ਗੱਲਾਂ ਹੁੰਦੀਆਂ। ਨੌਜਵਾਨ ਹੈ, ਸੇਵੀਆਂ ਪਿੰਡ ਹੈ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ Kabaddi
ਮੇਸ਼ੀ ਦੀ, ਹਰਖੋ ਵਾਲੀਆ ਮੇਸ਼ੀ ਮੇਰੇ ਵੀਰੋ। ਗੁਰਪ੍ਰੀਤ ਗੋਪੀ ਸ਼ੋਕਰ ਨੂੰ ਮਾਣ ਹੈ ਇਸ ਨੌਜਵਾਨ ਤੇ। ਆਓ ਫੂਲਾ, ਪਹਿਲਾਂ ਕਹਿੰਦੇ ਪੱਟ ਫੜਿਆ, ਫੇਰ ਗਿੱਟਾ, ਫੇਰ ਲੱਕ ਨੂੰ ਹੱਥ ਪਾ ਕੇ ਪੈਂਦਾ ਭੰਗੜਾ, ਪੈਂਦਾ ਭੰਗੜਾ ਗਲੈਡੀਏਟਰ ਦੇ ਮੇਲੇ ਤੇ ਮੇਰੇ ਵੀਰੋ। ਪਤਲਾ ਪਤੰਗ ਮੁੰਡਾ।
ਇਹ ਨੌਜਵਾਨ ਦੀ ਖੇਡ ਬੜੀ ਪਿਆਰੀ ਹੈ। ਅਮਰੀਕ ਮੇਰੇ ਵੀਰੋ, ਗੱਗੀ ਨੇ ਪਹਿਲਾਂ ਦੱਸਿਆ। ਲਓ ਸਾਹਮਣੇ ਸ਼ੀਲੂ ਨਾਲ ਟੱਕਰ, ਬੱਲੇ ਬੱਲੇ ਹੋ ਜਾਣੀ, ਬੱਲੇ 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 ਬੱਲੇ, ਵੱਖਰਾ ਸਵਾਦ ਆਉਣਾ ਹੈ।
ਆਓ।
ਸ਼ੀਲੂ ਤੇ ਕਹਿੰਦੇ ਜੀਵਨ ਦੀ ਟੱਕਰ ਐਨ ਸਵਾਦ ਵਾਲੀ ਮੇਰੇ ਮਿੱਤਰੋ, ਵਿੱਚ ਪਰਥ ਦੇ, ਵਿੱਚ ਪਰਥ ਦੇ।
ਸਿਰਾ ਮੇਰੇ ਵੀਰੋ, ਲੈ ਵੀ ਰੁਪਿੰਦਰ।
ਸੋ ਇਹ ਦੋਨੋਂ ਟੀਮਾਂ ਨੇ ਜਿਹੜੀਆਂ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣ। ਇੰਡੀਆ ਤੇ ਆਸਟ੍ਰੇਲੀਆ ਦੀਆਂ ਟੀਮਾਂ ਯਾਰ ਜ਼ਿਆਦਾ ਟਾਈਮ ਨਾ ਲਾਉਣ। ਲਓ ਇੱਕ ਪਾਸੇ ਦੀਪਾ ਹੈ, ਸਾਂਦਰਾ ਪਿੰਡ, ਆਹ ਚੱਕ ਲਿਆ, ਆਹ ਚੱਕ ਲਿਆ, ਆਹ ਚੱਕ ਲਿਆ ਮੁੰਡੇ ਨੇ। ਇੱਕ ਪਾਸੇ ਜਸ਼ਨ ਹੈ, ਆਲਮਗੀਰ ਸਾਹਿਬ ਦੀ ਧਰਤੀ ਦਾ ਨੌਜਵਾਨ ਗੱਭਰੂ Kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਹੈ ਆਪਣੀ ਟੀਮ ਦੇ ਲਈ। ਲਓ ਅਗਲੀ Kabaddi ਖੇਡ ਮੈਦਾਨ ਖੇਡ Kabaddi ਦਾ ਕਰਵਾਇਆ ਹੈ। ਤੁਸੀਂ ਮਾਣ ਮਹਿਸੂਸ ਕਰੋ ਆਪਣੇ ਆਪ ਤੇ। ਉਧਰ ਨਿਹੰਗ ਸਿੰਘ ਫੌਜਾਂ ਵੀ ਪੁੱਜੀਆਂ ਹੋਈਆਂ, ਸਤਿਕਾਰ ਆ ਮੇਰੇ ਮਿੱਤਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜਸ਼ਨ, ਜਸ਼ਨ ਆਲਮਗੀਰੀਆ ਜਸ਼ਨ, ਤੇ ਦੂਜੇ ਪਾਸੇ ਵਾਹਿਗੁਰੂ ਹੈ, ਵਾਹਿਗੁਰੂ ਵਾਹਿਗੁਰੂ। ਪਰਥ ਵਾਲਿਓ, ਤਾੜੀਆਂ ਤੂੜੀਆਂ ਉਵੇਂ ਵੱਜਦੀਆਂ ਨਹੀਂ ਫਿਰ। ਸਵਾਦ।
ਸਵਾਦ ਮੇਰੇ ਵੀਰੋ, Kabaddi ਦਾ ਨਜ਼ਾਰਾ ਆਇਆ ਪਿਆ ਹੈ। ਸੀਚੇ ਵਾਲੀਆ ਵਾਹਿਗੁਰੂ ਕਮਾਲ ਦਾ ਜੱਫਾ ਲਾ ਗਿਆ ਆਹ ਮੈਚ ਦੇ ਵਿੱਚ ਜੱਫੇ।